ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ 9115265790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਸਵਾਂਦ ਮੱਝ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਤਾਜੀ ਮੱਝ ਸੂਈ ਹੈ, ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸਦੇ ਹਾਂ। ਬਾਈ ਸਤਿ ਸ੍ਰੀ ਅਕਾਲ, ਨਾਮ ਐਡਰੈਸ ਕਨਫਰਮ ਕਰਵਾ ਦਿਓ ਵੀਰੇ ਆਪਣਾ।
ਪਿੰਡ ਕਾਨੇ ਕੀ।
ਪਿੰਡ ਕਾਨੇ ਕੇ, ਨਾਮ ਆਪਣਾ?
ਗੱਗੀ।
ਨਾਮ ਗੱਗੀ ਤੇ ਮੋਬਾਈਲ ਨੰਬਰ ਕਿੰਨਾ ਵੀਰੇ?
9855548695।
98551
51 48695।
48695। ਤੇ ਗੱਗੀ, ਜਿਹੜੀ ਆਪਾਂ ਸਕਰੀਨ ਤੇ ਵੀਰੇ ਮੱਝ ਦੇਖੀ ਨਾ, ਕਿੰਨਵਾਂ ਸੂਆ ਸੂਈ ਹੈ?
ਤੀਜਾ ਵੀਰੇ।
ਤੀਜਾ ਸੂਆ, ਕੈ ਦਿਨ ਹੋ ਗਏ ਸੂਈ ਨੂੰ?
ਅੱਜ ਵੀਰੇ ਤੜਕੇ ਸੂਈ ਆ।
ਅੱਜ ਸਵੇਰੇ ਸੂਈ ਹੈ, ਜੇਰ ਜੱਪਾ ਡਨ, ਬੋਲੀ ਵਾਲੀ ਕੱਢੀ ਹੈ।
ਜਮਾ ਕਰਾ। ਗੱਡੀ 4 ਕਿਲੋ।
ਦੋਸਤੋ, ਫੁੱਲ ਵੱਡਾ ਕੱਦ ਕਾਠ, 4x4 order ਜਿਹਨੂੰ ਆਪਾਂ ਕਹਿ ਦਿੰਦੇ ਹੈਗੇ। ਮੱਝ ਵਿਹਲੀ ਕਰੀ ਹੋਈ ਆ ਬੋਲਿਓ। ਵੀਰ ਕਹਿੰਦਾ ਵੀ ਵੀਡੀਓ ਬਣਾਉਣ ਦਾ ਆਪਣਾ ਮੰਨ ਲਓ ਵੀ ਹੈ ਨਹੀਂ ਸੀਗਾ ਇਰਾਦਾ, ਸਬੱਬ ਬਣ ਗਏ ਵੀਡੀਓ ਬਣਾਉਣ ਦੇ। ਫੁੱਲ ਵੱਡਾ ਕੱਦ ਕਾਠ, ਮੂਹਰੇ ਮਾਂਗਰ ਦਾ ਹਵਾਨਾ, ਗਾਵਾਂ ਵਾਲਾ ਹਵਾਨਾ। ਦੋਸਤੋ, ਆ ਨੇੜੇ ਤੋਂ ਚੈੱਕ ਕਰ ਸਕਦੇ ਹੋ, ਓਨਾ ਹੀ ਹਵਾਨਾ ਮੂਹਰੇ, ਗਾੜੀ ਪਿਛਾੜੀ ਦੀ ਮੱਝ ਹੈਗੀ ਆ ਬਹੁਤ ਚੰਗੀ। ਬੱਚਾ ਆਪਣਾ ਹੁਣ ਲਾਇਆ ਹੋਇਆ ਹੈਗਾ। ਵੀਡੀਓ ਬਣਾਉਣ ਦਾ ਸਮਾਂ ਤਕਰੀਬਨ ਆਪਣਾ 4 ਦੇ ਲਗਭਗ ਦਾ ਹੈਗਾ। ਫੁੱਲ ਵੱਡਾ ਕੱਦ ਕਾਠ ਤੇ ਸੂਆ ਗੱਗੀ ਕਿਵੇਂ ਦਾ?
ਤੀਜਾ ਬਾਈ।
ਤੀਜਾ ਸੂਆ ਤੇ ਆਪਣਾ ਕੰਮ ਵਪਾਰ ਦਾ ਹੈ ਨਾ ਵੀਰੇ?
ਬਾਹਰ ਦਾ ਬਾਈ ਆਪਾਂ।
ਤੇ ਦੂਜੇ ਸੂਏ ਕਿੰਨਾ ਕੁ ਦੁੱਧ ਦਿੱਤਾ?
16 ਲੀਟਰ ਦਾ, ਕਾਲੇ ਕੇ ਪਿੰਡ ਤੋਂ ਲੈਤੀ ਆ, ਨੇੜੇ ਆਪਣੇ ਨਾਨਕੇ ਦੇ ਘਰੋਂ।
ਦੂਜੇ ਸੂਏ 16 ਕਿਲੋ ਦਿੱਤਾ ਹੋਇਆ, ਲਾਗੇ ਪਿੰਡੋਂ ਹੀ ਲਈ ਹੈ।
ਕਾਲੇ ਕਦੋਂ।
ਤੇ ਤੋਰੀ ਮੜੇ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦੀ। ਦੋਸਤੋ, ਫੁੱਲ ਵੱਡਾ ਕੱਦ ਕਾਠ, ਕਿਸੇ ਪਾਸੇ ਵੀ ਮੱਝ ਦੇ ਹੱਥ ਧਰਾਣੀ, ਚੋਣ ਚਵਾ ਦੀ ਵੀਰ ਕਹਿੰਦਾ ਐਨ ਇੱਕ ਨੰਬਰ ਆ ਗਈ। ਸਵੇਰੇ ਆਪਣੀ ਬੱਚਾ ਚੰਘਾ ਕੇ ਬੋਲੀ ਕੱਢੀ ਹੋਈ ਹੈ ਤੇ ਥਣ ਹਵਾਨੇ ਦੀ ਹੈਗੀ ਐਨ ਬਿਲਕੁਲ ਸਾਫ਼। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਤਾਂ ਗੱਗੀ ਨਾਲ ਕੰਟੈਕਟ ਕਰ ਲਿਓ। ਪਿੰਡ ਹੈਗਾ ਕਾਨੇ ਕੇ ਤੇ ਜ਼ਿਲ੍ਹਾ ਹੈਗਾ ਬਰਨਾਲਾ। ਮੋਬਾਈਲ ਨੰਬਰ ਆਪਾਂ ਵੀਡੀਓ ਦੇ ਵਿੱਚ ਲਾ ਦਿਆਂਗੇ। ਤੇ ਮਾਂਗਰ ਬੱਚਾ ਕੀ ਹੈ ਗੱਗੀ?
ਕੱਟੀ ਆ ਬਾਈ।
ਦੋਸਤੋ, ਮਾਂਗਰ ਬੱਚਾ ਹੈਗਾ ਕੱਟੀ। ਗੱਗੀ, ਧਾਰਾਂ ਮਾਰ ਕੇ ਦਿਖਾਵਾਂਗੇ ਵੀਰੇ ਆਪਾਂ।
ਹਾਂ, ਮਾਰ ਲੈਂਦੇ ਬਾਈ।
ਦੋਸਤੋ, ਧਾਰਾਂ ਤੁਹਾਨੂੰ ਵੀਡੀਓ ਦੇ ਵਿੱਚ ਮਾਰ ਕੇ ਦਿਖਾਵਾਂਗੇ।
ਚਵਾਈ
ਛੋਟੀ ਮੰਨ ਕੇ ਆਇਓ ਨਾ, ਫੁੱਲ ਵੱਡਾ ਕੱਦ ਕਾਠ ਆ, ਨੇੜੇ ਤੋਂ ਤੁਸੀਂ ਚੈੱਕ ਕਰ ਸਕਦੇ ਹੋ। ਚੋਣ ਚਵਾ ਦੀ ਹੈਗੀ ਐਨ ਇੱਕ ਨੰਬਰ, ਹਜੇ ਪੀਲਾ ਬੋਲਾ ਹੀ ਮਾਰਦੀ ਹੈਗੀ ਥਣਾਂ ਚੋਂ।
ਚਵਾਈ
ਚਵਾਈ ਦੋਸਤੋ ਹੈਗੀ ਐਨ ਬਿਲਕੁਲ ਐਨ ਗਾਵਾਂ ਵਾਲੀ।
ਕੋਈ ਸਿੱਟਾ ਸਰਲਾ ਹੋਵੇ, ਚਾਹੇ ਬੰਦਾ ਫੋਨ ਤੇ ਮੰਗਾ ਲੇ, ਕੋਈ ਚੱਕਰ ਦੀ ਗੱਲ ਨਹੀਂ, ਲਾਂਭਾ ਨਹੀਂ ਹੋਊ ਬਸ।
ਦੋਸਤੋ, ਵੀਰ ਕਹਿੰਦਾ ਘਰ ਪਹੁੰਚ ਤੱਕ ਦੀ ਆਪਣੀ ਫੁੱਲ ਗਾਰੰਟੀ ਹੋਊ, ਭਾਰ ਬੋਝ ਦੀ ਮਾਰਦੀ ਕਰਦੀ ਦੀ। ਬਾਕੀ ਕੱਦ ਕਾਠ ਪੱਖੋਂ ਆਪਾਂ ਐਡੀ ਕਹਿ ਸਕਦੇ ਜਿਵੇਂ ਵੀ ਰੇਲ ਗੱਡੀ ਦਾ ਡੱਬਾ ਹੁੰਦਾ, ਐਡਾ ਕੱਦ ਕਾਠ ਆ ਮੱਝ ਦਾ। ਛੋਟੀ ਮੰਨ ਕੇ ਵੀਰ ਨੂੰ ਫੋਨ ਨਾ ਲਾਇਓ। ਤੇ ਗੱਗੀ, ਰੇਟ ਕੀ ਹੋਊਗਾ ਵੀਰੇ ਇਹਦਾ ਲੈਣ ਦੇਣ ਵਾਲਾ ਜਿਹਾ?
ਹਾਂ ਨਾ, 1,55,000 ਦੀ ਦੇਣੀ ਆ।
ਦੋਸਤੋ, 1,55,000 ਦੀ ਵੀਰ ਕਹਿੰਦਾ ਵੀ ਮੱਝ ਦੇਣੀ ਹੈਗੀ। ਸੀਲ ਸੰਤ, ਠੰਡਾ ਸੁਭਾਅ, ਕੋਈ ਡਰਦੀ ਕਰਦੀ ਨਹੀਂ ਹੈਗੀ। ਪਿੰਡ ਹੈਗਾ ਵੀਰ ਦਾ ਕਾਨੇ ਕਿਤੇ, ਜ਼ਿਲ੍ਹਾ ਹੈਗਾ ਬਰਨਾਲਾ। ਬਿਲਕੁਲ ਐਨ ਸੀਲ ਸ਼ਾਂਤ ਠੰਡੇ ਸੁਭਾਅ ਵਾਲੀ ਮੱਝ ਹੈ। ਬਾਕੀ ਹਵਾਨੇ ਪੱਖੋਂ ਦੋਸਤੋ ਤੁਸੀਂ ਨੇੜੇ ਤੋਂ ਦੁਬਾਰੇ ਤੋਂ ਜੱਜਮੈਂਟ ਕਰ ਸਕਦੇ ਹੋਗੇ। ਤੇ ਗੱਗੀ, ਕਿੰਨੀ ਕੁ ਬੋਲੀ ਕੱਢੀ ਹੈ ਵੀਰੇ ਸਵੇਰੇ?
4 ਲੀਟਰ ਬੋਲੀ ਕੱਢੀ ਆ। ਅੱਜ ਤੋਂ 7ਵੇਂ ਦਿਨ ਬੰਦਾ 16 ਕਿਲੋ ਮਿਣ ਕੇ ਲਿਜਾ ਸਕਦਾ, ਬਿਆਨਾ ਕਰ ਲੇ।
ਦੋਸਤੋ, ਵੀਰ ਕਹਿੰਦਾ ਵੀ ਕਹਿਣ ਕਹਾਉਣ ਵਾਲੀਆਂ ਗੱਲਾਂ ਨਹੀਂ, ਅੱਜ ਤੋਂ 7ਵੇਂ ਦਿਨ 15-16 ਕਿਲੋ ਦੁੱਧ ਵੀਰ ਕਹਿੰਦਾ ਵੀ ਆਪਣੇ ਘਰੋਂ ਮਿਣ ਕੇ ਲਿਆ ਸਕਦੇ ਹੋਗੇ, ਬਿਆਨਾ ਕਰ ਲਿਓ। ਮੂਹਰੇ ਮਗਰ ਦਾ ਹਵਾਨਾ, ਬਾਕੀ ਕੋਈ ਥਣ ਵਿੰਗਾ ਟੇਢਾ ਨਹੀਂ ਹੈਗਾ, ਨੇੜੇ ਤੋਂ ਜੱਜਮੈਂਟ ਕਰ ਸਕਦੇ ਹੋਗੇ। ਨਿਖੜਵੇਂ ਥਣ ਲੱਗੇ ਨੇ ਗੈਪ ਤੇ। ਤੇ ਗੱਗੀ ਇੱਕ ਵਾਰੀ ਫੇਰ ਤੋਰ ਦੇ ਵੀਰੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਫੇਰ ਚੈੱਕ ਕਰਵਾ ਦਈਏ।
ਪੀਣ ਦੀ ਖੁੱਲੀ ਹੈ, ਕੁਛ ਮਰਜ਼ੀ ਪਾ ਦੇ ਬੰਦਾ।
ਦੋਸਤੋ ਸਵੇਰੀ ਸੂਈ ਆ, ਨਹੀਂ ਆਮ ਮੱਝਾਂ ਦੇਖਦੇ ਰਹਿੰਦੇ ਕਿ ਵੀ ਮੂੰਹ ਜਾਂ ਟੱਡੀ ਜਾਂਦੀ ਰਹਿੰਦੀਆਂ ਨੇਗੀਆਂ, ਉਹ ਕੰਮ ਨਹੀਂ ਹੈਗਾ। ਬੋਲੀ ਕੱਢੀ ਹੋਈ ਹੈ, ਬੋਲੇ ਚੋਂ ਵਿਹਲੀ ਹੈ ਤੇ ਚੋਣ ਚਵਾ ਦੀ ਹੈਗੀ ਐਨ ਇੱਕ ਨੰਬਰ। ਚੰਗਾ ਕੱਦ ਕਾਠ, ਸੀਲ ਸੰਤ, ਠੰਡਾ ਸੁਭਾਅ। ਦੁਬਾਰੇ ਤੋਰਨ ਦਾ ਮਤਲਬ ਆਪਣਾ ਇਹੀ ਹੈ ਵੀ ਸਾਰੇ ਪਾਸਿਓਂ ਤੋਂ ਮੱਝ ਦਿਖਾ ਦਈਏ। ਜੇ ਕਿਸੇ ਮੇਰੇ ਵੀਰ ਨੇ ਆਨਲਾਈਨ ਮੰਗਾਉਣੀ ਹੈ ਤਾਂ ਆਨਲਾਈਨ ਬੇਝਿਜਕ ਹੋ ਕੇ ਮੰਗਾ ਸਕਦੇ ਹੋ। ਗਾੜੀ ਪਛਾੜੀ ਦੀ ਮੱਝ ਹੈਗੀ ਆ ਬਹੁਤ ਚੰਗੀ। ਮੋਬਾਈਲ ਨੰਬਰ ਵੀਡੀਓ ਦੇ ਵਿੱਚ ਬੋਲਤਾ, ਰੇਟ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਕਰਕੇ ਦਿਖਾਤਾ। ਤੇ ਮਗਰ ਹੈਗੀ ਆ ਕੱਟੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੇ ਤਾਂ ਗੱਗੀ ਨਾਲ ਕੰਟੈਕਟ ਕਰ ਲਓ। ਤੇ ਗੱਗੀ ਮੋਬਾਈਲ ਨੰਬਰ ਦੁਬਾਰੇ ਫਿਰ ਬੋਲ ਦੇ ਵੀਰੇ।
9855548695।
98551 48695, ਪਿੰਡ ਕਾਨੇਕੇ, ਜ਼ਿਲ੍ਹਾ ਬਰਨਾਲਾ।
48695।
ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।